ਉੱਤਰਾਖੰਡ ਦੇ ਵਿੱਚ ਫਿਰ ਇਹ 2 ਦਿਨਾਂ ਦੇ ਵਿੱਚ ਦੂਜੀ ਵਾਰ ਬੱਦਲ ਫਟਿਆ। ਬੱਦਲ ਫਟਣ ਦੀ ਇਹ ਘਟਨਾ ਵਾਪਰੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਕਿਉਂਕਿ ਇਹ ਪਹਾੜੀ ਏਰੀਆ ਹੈ ਉੱਤਰਾਖੰਡ ਦਾ। ਤੁਹਾਨੂੰ ਵੀ ਪਤਾ ਹੈ ਕਿ ਜਦੋਂ ਪਹਾੜਾਂ ਦੇ ਵਿੱਚ ਬੱਦਲ ਫਟਦੇ ਨੇ ਤਾਂ ਯਕਦਮ ਜਿਹੜਾ ਪਾਣੀ ਇਕੱਠਾ ਹੋ ਜਾਂਦਾ ਹੈ। ਸੋ ਉਹ ਪਾਣੀ ਫਿਰ ਜਦੋਂ ਉੱਪਰੋਂ ਚੜ੍ਹਾਈ ਤੋਂ ਢਲਾਨ ਵੱਲ ਆਉਂਦਾ ਹੈ ਤਾਂ ਉਹ ਸਭ ਕੁਝ ਤਬਾਹ ਕਰਦਾ ਹੋਇਆ ਨਾਲ ਲੈ ਕੇ ਆਉਂਦਾ ਹੈ। ਤਾਂ ਇਹ 6 ਘਰ ਜਿਹੜੇ ਨੇ, ਦੱਸੇ ਜਾ ਰਹੇ ਨੇ ਕਿ ਉਹ ਮਲਬੇ ਦੇ ਹੇਠ ਦੱਬੇ ਜਾ ਚੁੱਕੇ ਨੇ ਤੇ ਹੁਣ ਤੱਕ 7 ਲੋਕ ਜਿਹੜੇ ਨੇ ਉਹ ਵੀ ਲਾਪਤਾ ਹੋ ਚੁੱਕੇ ਨੇ। ਔਰ 2 ਦਿਨ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੇ 2500 ਸੈਲਾਨੀ ਫਸ ਚੁੱਕੇ ਸੀਗੇ, ਜਦੋਂ ਪਹਿਲਾਂ 2 ਦਿਨ ਪਹਿਲਾਂ ਇੱਥੇ ਬੱਦਲ ਫਟਿਆ ਸੀ। ਹੁਣ ਜਿਹੜਾ ਬੱਦਲ ਫਟਿਆ, ਉਹ ਤੁਹਾਨੂੰ ਦੱਸ ਦਈਏ ਕਿ ਚਮੋਲੀ ਜ਼ਿਲ੍ਹੇ ਦੇ ਨੰਦਾ ਨਗਰ ਘਾਟ ਦੇ ਵਿੱਚ ਇਹ ਬੱਦਲ ਫਟਿਆ ਔਰ ਬੱਦਲ ਫਟਣ ਤੋਂ ਬਾਅਦ ਦੇ ਵਿੱਚ ਕੁੰਤਰੀ ਲੰਗਾਫਲੀ ਵਾਰਡ ਦੇ 6 ਘਰ ਜਿਹੜੇ ਨੇ ਉਹ ਮਲਬੇ ਦੇ ਹੇਠ ਦੱਬੇ ਜਾ ਚੁੱਕੇ ਨੇ ਤੇ 7 ਲੋਕ ਜਿਹੜੇ ਨੇ ਉਹ ਲਾਪਤਾ ਹੋਏ ਨੇ ਔਰ ਜਿਨ੍ਹਾਂ ਦੇ ਵਿੱਚੋਂ 2 ਨੂੰ ਤਾਂ ਅਜੇ ਤੱਕ ਰੈਸਕਿਊ ਕਰ ਲਿਆ ਗਿਆ, 2 ਨੂੰ ਤਾਂ ਅਜੇ ਤੱਕ ਬਚਾ ਲਿਆ ਗਿਆ ਹੈ। ਤਾਂ ਜਿਹੜਾ 16 ਸਤੰਬਰ ਨੂੰ, ਯਾਨੀ ਕਿ 2 ਕੁ ਦਿਨ ਪਹਿਲਾਂ ਇਸ ਦੇਹਰਾਦੂਨ ਦੇ ਵਿੱਚ ਬੱਦਲ ਫਟਿਆ ਸੀਗਾ ਔਰ ਦੇਹਰਾਦੂਨ ਤੋਂ ਮਸੂਰੀ ਤੱਕ 35 ਕਿਲੋਮੀਟਰ ਦੇ ਰਸਤੇ ਨੁਕਸਾਨੇ ਗਏ ਸੀ, ਜਿਸ ਕਾਰਨ ਮਸੂਰੀ ਦੇ ਵਿੱਚ 2500 ਸੈਲਾਨੀ ਜਿਹੜੇ ਉਹ ਫਸੇ ਹੋਏ ਸੀਗੇ। ਤਾਂ ਇਹ ਹੁਣ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਬੜੀਆਂ ਖਤਰਨਾਕ ਤਸਵੀਰਾਂ ਨੇ, ਖੌਫਨਾਕ ਮੰਜ਼ਰ ਨੇ। ਪਾਣੀ ਜਿਸ ਤਰੀਕੇ ਦੇ ਨਾਲ ਵਧਦਾ ਜਾ ਰਿਹਾ, ਪਾਣੀ ਦਾ ਪੱਧਰ ਜਿਸ ਤਰੀਕੇ ਦੇ ਨਾਲ ਵਧਦਾ ਜਾ ਰਿਹਾ ਔਰ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈ। ਤੁਸੀਂ ਦੇਖੋ ਕਿ ਪਾਣੀ ਦੀ ਸਪੀਡ ਕਿੰਨੀ ਹੈ ਔਰ ਇਸ ਸਪੀਡ ਦੇ ਨਾਲ ਜਦੋਂ ਪਾਣੀ ਜਾਵੇ ਤਾਂ ਪਾਣੀ ਕਈ ਤਰੀਕੇ ਦੀ ਤਬਾਹੀ ਮਚਾ ਸਕਦਾ ਹੈ। ਗੱਡੀਆਂ ਜਿਹੜੀਆਂ ਨੇ ਉਹ ਰੋੜ੍ਹ ਕੇ ਲੈ ਜਾ ਸਕਦਾ ਹੈ। ਘਰ ਤਾਂ ਮਲਬੇ ਬਣਾ ਹੀ ਦਿੱਤੇ ਨੇ। ਜਿਹੜੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ 6 ਦੇ ਕਰੀਬ ਘਰ ਜਿਹੜੇ ਨੇ ਉਹਨਾਂ ਨੂੰ ਮਲਬਾ ਜਿਹੜਾ ਬਣਾ ਦਿੱਤਾ ਗਿਆ। ਹੁਣ ਤੱਕ ਦਾ 7 ਲੋਕ ਲਾਪਤਾ ਵੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 2 ਲੋਕਾਂ ਨੂੰ ਤਾਂ ਬਚਾ ਲਿਆ ਗਿਆ, ਪਰ ਅਜੇ 5 ਲੋਕ ਕਿੱਥੇ ਨੇ, ਉਹਨਾਂ ਦਾ ਰੈਸਕਿਊ ਲਗਾਤਾਰ ਜਾਰੀ ਹੈ। ਤਾਂ ਉੱਤਰਾਖੰਡ ਦੇ ਵਿੱਚ ਇੱਕ ਵਾਰ ਫਿਰ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਬੱਦਲ ਫਟਿਆ ਹੈ। ਬੱਦਲ ਫਟਣ ਦੇ ਨਾਲ 6 ਘਰ ਨੁਕਸਾਨੇ ਗਏ ਨੇ, 6 ਘਰ ਮਲਬਾ ਬਣ ਚੁੱਕੇ ਨੇ। ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਹੁਤ ਖੌਫਨਾਕ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਛੱਲਾਂ ਮਾਰਦਾ ਹੋਇਆ ਗੋਲੀ ਦੀ ਸਪੀਡ ਵਾਂਗ ਅੱਗੇ ਵਧਦਾ ਹੋਇਆ ਆ ਰਿਹਾ ਔਰ ਇਸ ਦੀ ਤਬਾਹੀ ਤੁਸੀਂ ਦੇਖ ਸਕਦੇ ਹੋ, ਕਿਉਂਕਿ 2 ਦਿਨ ਪਹਿਲਾਂ ਹੀ ਇਸ ਜਗ੍ਹਾ ਤੇ ਇਸ ਪਾਣੀ ਨੇ ਤਬਾਹੀ ਮਚਾਈ ਸੀ। ਤਾਂ 35 ਕਿਲੋਮੀਟਰ ਦਾ ਦਾਇਰਾ, ਸੜਕਾਂ ਜਿਹੜੀਆਂ ਉਹ ਵੀ ਇਸ ਨੇ ਨੁਕਸਾਨ ਉਹਨਾਂ ਨੂੰ ਪਹੁੰਚਾਇਆ ਤੇ ਹੁਣ ਇਸ ਜਗ੍ਹਾ ਤੇ ਤੁਹਾਨੂੰ ਦੱਸ ਦਈਏ ਕਿ 6 ਘਰ ਜਿਹੜੇ ਨੇ ਉਹ ਮਲਬਾ ਬਣ ਚੁੱਕੇ ਨੇ। ਇੰਨੀ ਭਾਰੀ ਤਬਾਹੀ ਜਿਹੜੀ ਹੈ ਉੱਤਰਾਖੰਡ ਦੇ ਚਮੋਲੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲਗਾਤਾਰ ਪਹਾੜੀ ਏਰੀਆ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਜਿਸ ਕਦਰ ਇਹ ਬੱਦਲ ਜਿਹੜੇ ਨੇ ਉਹ ਫਟੇ ਨੇ ਤੇ ਬੱਦਲ ਫਟਣ ਦੇ ਨਾਲ ਇਹ ਭਾਰੀ